ਠੱਗਾਂ ਵੱਲੋਂ ਆਏ ਦਿਨ ਠੱਗੀ ਕਰਨ ਦੇ ਨਵੇਂ-ਨਵੇਂ ਤਰੀਕੇ ਅਪਣਾਏ ਜਾਂਦੇ ਨੇ। ਇਸ ਵਾਰ ਠੱਗਾਂ ਨੇ ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਦੇ ਇੱਕ ਬਜ਼ੁਰਗ ਵਿਅਕਤੀ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ 4,20,000 ਰੁਪਏ ਦੀ ਠੱਗੀ ਮਾਰੀ ਹੈ। ਮੀਡੀਆ ਨਾਲ ਗੱਲ ਕਰਦਿਆਂ ਪੀੜਿਤ ਵਿਅਕਤੀ ਨੇ ਦੱਸਿਆ ਕਿ ਇਹ ਪ੍ਰਵਾਸੀ ਭਾਰਤੀ ਨੇ ਜੋ ਸਾਡੇ ਘਰ ਰੋਜ਼ ਬਾਲਣ ਲੈਣ ਆਉਂਦੇ ਸਨ ਤੇ ਆਪਣੇ ਆਪ ਨੂੰ ਕੋਠੀਆਂ ਵਿੱਚ ਟਾਈਲਾਂ ਲਗਾਉਣ ਦਾ ਠੇਕੇਦਾਰ ਦੱਸਦਾ ਸੀ। ਬੀਤੇ ਦਿਨ ਜਦੋਂ ਘਰ ਆਇਆ ਤਾਂ ਉਸਨੇ ਕੁਝ ਸੋਨੇ ਦੇ ਸਿੱਕੇ ਵਿਖਾਏ ਤੇ ਕਿਹਾ ਕਿ ਮੈਂ ਇਹਨਾਂ ਨੂੰ ਵੇਚਣਾ ਚਾਹੁੰਦਾ, ਪਰ ਮੈਂ ਬਾਜ਼ਾਰ ਵਿੱਚ ਨਹੀਂ ਵੇਚ ਸਕਦਾ ਕਿਉਂਕਿ ਮੈਂ ਇੱਕ ਪ੍ਰਵਾਸੀ ਮਜ਼ਦੂਰ ਹਾਂ। ਜਿਸ ਤੋਂ ਬਾਅਦ ਇੱਕ ਸਿੱਕਾ ਪੀੜਿਤ ਵਿਅਕਤੀ ਨੂੰ ਦੇ ਦਿੱਤਾ ਗਿਆ ਤੇ ਜਦੋਂ ਸੁਨਿਆਰੇ ਦੀ ਦੁਕਾਨ ਤੇ ਗਿਆ ਤਾਂ ਉਸ ਦੀ ਜਾਂਚ ਕਰਵਾਉਣ ਤੋਂ ਬਾਅਦ ਸੁਨਿਆਰੇ ਨੇ ਉਸ ਨੂੰ ਸੋਨੇ ਦਾ ਸਿੱਕਾ ਦੱਸ ਕੇ ਉਸ ਦਾ ਮੁੱਲ 8000 ਰੁਪਏ ਲਗਾ ਦਿੱਤਾ। ਪੀੜਿਤ ਵਿਅਕਤੀ ਨੇ ਦੱਸਿਆ ਕਿ ਸਾਰੇ ਸਿੱਕੇ 8000 ਦੇ ਹਿਸਾਬ ਨਾਲ ਉਸਨੇ ਖਰੀਦ ਲਏ, ਪਰ ਬਾਅਦ ਵਿੱਚ ਪਤਾ ਲੱਗਾ ਕਿ ਬਾਕੀ ਸਾਰੇ ਸਿੱਕੇ ਸੋਨੇ ਦੇ ਨਹੀਂ, ਨਕਲੀ ਨੇ। ਪੀੜਿਤ ਰਣਜੀਤ ਸਿੰਘ ਨੇ ਦੱਸਿਆ ਕਿ ਉਸ ਨਾਲ ਕੁੱਲ 4,20,000 ਰੁਪਏ ਦੀ ਠੱਗੀ ਹੋਈ ਹੈ, ਜਿਸ ਤੋਂ ਬਾਅਦ ਹੁਣ ਉਸਨੇ ਪੁਲਿਸ ਪ੍ਰਸ਼ਾਸਨ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ।
ਰਣਜੀਤ ਸਿੰਘ ਜੀ, ਕੀ ਗੱਲਬਾਤ ਹੋਈ ਸੀ ਉਹਨਾਂ ਨਾਲ ਜਿਹਨਾਂ ਕੋਲ ਸੋਨਾ ਖਰੀਦਿਆ ਤੁਸੀਂ?
ਉਹ ਵੀ ਤਾਂ ਬਾਲਣ ਆਉਂਦੇ ਸੀਗੇ।
ਜੀ।
ਇੱਕ ਸਿੱਕਾ ਦਿਖਾਇਆ, ਕਹਿੰਦੇ ਆਹ ਦੇਖ ਲੈ ਕਿੱਦਾਂ ਦਾ ਆ, ਸਾਰੇ ਨਾਲ ਦੀ ਆ।
ਫਿਰ?
500 ਦਾ ਲੈਣਾ ਕੀਤਾ ਉਹਨਾਂ ਕੋਲੋਂ।
ਤੁਸੀਂ ਚੈੱਕ ਕਰਾਇਆ ਸੀ?
ਉਹਨੇ ਸੋਨਾ ਨਹੀਂ ਕਿਹਾ, ਉਹ ਕਹਿੰਦੇ ਸਿੱਕੇ ਆ, ਪਤਾ ਨਹੀਂ ਕਾਹਦੇ ਆ। ਕਹਿੰਦੇ ਇੱਕ ਸਿੱਕੇ ਦਾ ਮੁੱਲ ਕਰਾ ਲਾ, ਚੌਰਸ ਦੇ ਆ ਕਹਿੰਦੇ।
ਅੱਛਾ ਜੀ, ਤੇ ਤੁਸੀਂ ਕਿੰਨੇ ਪੈਸੇ ਦਿੱਤੇ ਉਹਨਾਂ ਨੂੰ ਫਿਰ?
4 ਲੱਖ ਵੀਹ ਹਜ਼ਾਰ ਦਿੱਤਾ ਉਹਨੂੰ ਮੈਂ, ਜੋ ਦਿਖਾਲੇ ਥੱਲੇ ਤੋਂ ਕਹਿੰਦੇ ਪਿੱਤਲ ਆ।
ਚਲੋ ਕੀ ਕਰ ਰਿਹਾ? ਨਾਮ ਬੋਲਿਆ, ਆਪਣਾ ਨਾਮ ਬੋਲਿਆ। ਕੀ ਤੁਹਾਡੇ ਨਾਲ ਇਹ ਵਾਕਿਆ ਹੋਇਆ ਸਾਰਾ?
ਬਾਕੀ ਉਹਨੇ ਉਹ ਇੱਕ ਦਿਖਾ ਕੇ ਤਾਂ ਸੀਗਾ ਉਹ ਸੋਨੇ ਦਾ, ਮੁੜ ਕੇ ਉਹ ਦਿੱਤਾ ਉਹਨਾਂ ਨੂੰ, ਕਹਿੰਦੇ ਸਾਰੇ ਨਾਲ ਦੇ ਹੀ ਆ।
ਤੁਸੀਂ ਕਿਹਨੂੰ ਚੈੱਕ ਕਰਾਇਆ?
ਮੈਂ ਸੁਨਿਆਰੇ ਨੂੰ ਕਰਾਇਆ।
ਕੀ ਕਿਹਾ ਸੁਨਿਆਰੇ ਨੇ?
ਸੁਨਿਆਰੇ ਨੇ ਕਿਹਾ ਇਹ ਤਾਂ ਸੋਨੇ ਦਾ ਹੀ ਆ, ਬਾਕੀਆਂ ਦਾ ਪਤਾ ਨਹੀਂ, ਹੁਣ ਤੂੰ ਇਹਦੇ ਨਾਲ ਹੀ ਲਵੀਂ। ਉਹ ਦਿਖਾ ਲਿਆ ਤਾਂ ਉਹ ਕਹਿੰਦੇ ਇਹ ਸਾਰੇ ਪਿੱਤਲ ਆ, ਜਿਹੜਾ ਸੋਨੇ ਦਾ ਉਹ ਵੀ ਲੈ ਗਿਆ ਕੋਈ।
ਕਿੰਨੇ ਪੈਸੇ ਦਿੱਤੇ ਤੁਸੀਂ ਉਹਨੂੰ?
4,20,000।
ਕੀ ਇਹਦੀ ਸੂਚਨਾ ਪੁਲਿਸ ਨੂੰ ਦਿੱਤੀ ਤੁਸੀਂ?
ਮੈਂ ਪੁਲਿਸ ਨੂੰ ਕਿਹਾ, ਉਹ ਕਹਿੰਦੇ ਸਾਡੇ ਵੱਸ ਦੀ ਨਹੀਂ ਗੱਲ।